ਉਹ ਤਾਂ ਕਹਿੰਦਾ ਇਮਾਨਦਾਰ ਬਹੁਤ ਆ ਅਸੀਂ।
ਬਾ ਹਾਂ, ਉਹ ਪੈਸਾ ਗੂੰਝੋ ਨਹੀਂ ਛੱਡਦੇ, ਇਮਾਨਦਾਰ ਬਹੁਤ ਹੈ। ਪਾਤੀਆਂ ਵੋਟਾਂ ਐਵੇਂ ਵੋਟਾਂ ਦੇ ਲਾਇਕ ਹੀ ਨਹੀਂ ਸੀ ਇਹਨਾਂ ਦੇ, ਨਿੱਕੇ ਨਿੱਕੇ ਚੱਕ ਕੇ ਜਵਾਕ ਮਾਰੇ, ਉਹਨਾਂ ਨੂੰ ਪੁੱਛ।
ਇਹਨੇ ਜਿੰਨੇ ਵਾਅਦੇ ਕਰੇ ਸੀਗੇ, ਇੱਕ ਵੀ ਨਹੀਂ ਪੂਰਾ ਹੋਇਆ ਇਹ ਬ- ਬੰਦੇ ਤੋਂ, ਭਗਵੰਤ ਮਾਨ ਤੋਂ।
ਆਮ ਆਦਮੀ ਪਾਰਟੀ ਜੀ, ਸਾਡੇ ਪਿੰਡ ਤਾਂ ਕੋਈ ਨਜ਼ਾਰੇ ਵਾਲੀ ਗੱਲ ਆਈ ਨਹੀਂ, ਨਾ ਕੋਈ ਕੰਮ ਕੁਮ ਕਰਿਆ ਦੀਂਦਾ।
ਜੀਤ ਮਹਿੰਦਰ ਕਿਵੇਂ ਲੱਗਦਾ ਕਾਂਗਰਸ ਕਨੀ?
ਜੀਤ ਮਹਿੰਦਰ ਵੀ ਬਸ ਤੁਰਦਾ ਫਿਰਦਾ ਬੰਦਾ ਹੀ ਆ, ਕੋਈ ਖਾਸ ਨਜ਼ਾਰੇ ਵਾਲੀ ਗੱਲ ਨਹੀਂ।
ਕਿੱਦੇ ਪਾਵੇਂਗਾ ਜਦੋਂ ਝਾੜੂ ਵਾਲੀ ਦੀ ਬ- ਸਰਕਾਰ ਭੱਗ ਗਈ?
ਇੱਕ ਮਿੰਟ, ਇੱਕ ਮਿੰਟ, ਇਹ ਵੀ ਮੈਂ ਤੁਹਾਨੂੰ ਦੱਸਦਾ, ਇੱਕ ਮਿੰਟ।
ਹੈ ਗੱਲ ਸੁਣ ਇੱਕ, ਖੜ ਜਾ, ਖੜ ਜਾ ਤੂੰ ਮੜ ਜਾ, ਮੇਰੀ ਮਿੰਟ ਸੁਣ। ਹੈ ਅੱਛਾ, ਕਦੋਂ ਕਾ ਪਾਈ ਸੀ ਸਰਕਾਰ, ਕਦੋਂ ਬਣੀ ਸੀ ਬਾਦਲ ਦੀ? ਤੀਹ ਤੀਹ ਕਿਲੋ ਕਰਿਆ ਸੀ ਨਾ, ਤੀਹ ਕਿਲੋ ਕਣਕ ਜਿੱਦੇ ਦੀ ਝਾੜੂ ਵਾਲੇ ਨੇ ਬਣਾਇਆ, ਪੰਦਰਾਂ ਕੁ ਤੇ ਗਰੀਬੀ ਚ ਠੋਕੇ, ਉਹ ਠੋਕੇ।
ਅੱਛਾ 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 ਅੱਛਾ, ਇੱਕ ਹਾਂ,
ਕੀ ਗੱਲ, ਉਹ ਤਾਂ ਤੀਹ ਤੀਹ ਕਿਲੋ ਦਿਓ।
ਤੇ ਮਿਲੀ ਜਾਂਦਾ।
ਕੀ ਮਿਲਦਾ ਪੰਦਰਾਂ ਕਿਲੋ?
ਮੈਂ ਤਾਂ ਇਹ ਕਹਿਣਾ, ਮੇਰੀ ਗੱਲ ਸੁਣੋ ਆ, ਮੈਂ ਤਾਂ ਇਹ ਕਹਿਣਾ ਜੀ, ਆਹ ਸਰਕਾਰਾਂ ਨੇ ਜਮਾ ਜਾੜ ਕਰਤੀ ਜੀ, ਆਹ ਆਟਾ ਦਾਲਾਂ ਦੇ ਕੇ ਜਾੜ ਕਰਤੀ, ਜਮਾ ਦੇਵੇ ਨਾ।
ਹੁਣ ਉਹਨੇ ਖੜ ਜਾ, ਉਹਨੇ ਬਿਆਨ ਕੀ ਕਰਿਆ? ਨਹੀਂ, ਉਹਨੇ ਉਹ- ਨਹੀਂ, ਉਹਨਾਂ ਨੇ ਬਿਆਨ ਕੀ ਕੀਤਾ?
ਲੋਕ ਨਸ਼ਿਆਂ ਤੇ ਲੱਗੇ ਜੀ, ਆਟਾ ਦਾਲਾਂ ਜਿਹਦੇ।
ਹੁਣ ਕਹਿੰਦੇ ਜਿਹਦੇ ਘਰੇ ਕਾਰ ਹੈ, ਜਿਹਦੇ ਘਰੇ ਮੋਟਰਸਾਈਕਲ ਹੈ, ਜਿਹਦੇ ਘਰੇ ਵੀ ਟਰੈਕਟਰ ਹੈ, ਉਹਨਾਂ ਨੂੰ ਆਦੇ ਕਿ ਕਣਕ ਆਟੇ ਨਹੀਂ ਦਿੰਦੇ।
ਹਾਂਜੀ,
ਤੇ ਫਿਰ ਮੈਂ ਤਾਂ ਭਾਂਡੇ ਮਾਂਜਦੀ ਆ ਤੇ ਮੇਰਾ ਪ- ਸਾਡੇ ਤਾਂ ਘਰੇ ਕਾਰ ਖੜੀ ਹੈ, ਭਾਂਡੇ ਮਾਂਜ ਕੇ ਨਗਰ ਦੀ ਸੇਵਾ ਕਰਕੇ ਕ- ਉਹ ਕਹਿੰਦਾ ਕੱਟੂਗਾ।
ਸਾਰਿਆਂ ਨੂੰ ਮਿ- ਨਾ ਤੁਹਾਨੂੰ ਮਿਲਦੀ ਨਹੀਂ? ਆਏ ਦੱਸੋ, ਚੱਲ ਮੁੰਡਾ ਤੇਰਾ ਫੌਜੀ ਮਿਲਦੀ ਐ? ਜਿਹਦੇ ਇਕੱਠਿਆ ਉਹਦੇ ਆਖੀ, ਫੇਰ ਪਹਿਲਾਂ ਕਿਉਂ ਬਦਨਾਮ ਕਰਦੇ ਹੋ?
ਬਾਈ ਮੈਂ ਤਾਂ ਤੀਹ ਕਿਲੋ ਤੋਂ ਕਹਿੰਦੀ ਆ, ਪੰਦਰਾਂ ਕਿਲੋ ਤੇ ਲਿਆਂਦੀ ਹੈ ਗਰੀਬਾਂ ਦੀ, ਬਸ ਆਹੀ ਕੁਛ ਆ ਸਾਡੇ।
ਹੋਰ ਬਾਪੂ ਠੀਕ ਠਾਕ?
ਮਹਾ ਜਮਾ ਦਾਣੇ ਤੇ।
ਤਾਸ਼ ਦੀ ਬਾਜੀ ਵਧੀਆ ਚੱਲੀ ਜਾਂਦੀ ਹੈ।
ਅੱਛਾ, ਸਾਰੇ ਕਾਸੇ ਦੀ ਵਧੀਆ। ਉਹ ਬੰਮਣਾ ਪੱਤੇ ਮੇਰੇ ਲੈ ਗਿਆ ਤੂੰ।
ਅੱਛਾ ਬਾਪੂ, ਕੀ ਮਾਹੌਲ ਆ ਵੋਟਾਂ ਵੋਟਾਂ ਦਾ?
ਵੋਟਾਂ ਦਾ ਤਾਂ ਹੁਣ ਪ- ਆ ਗਏ ਤਾਂ ਪਾ ਦਿਆਂਗੇ ਬਸ।
ਅੱਛਾ, ਕੀ ਲੱਗਦਾ ਕੌਣ ਜਿੱਤੂ ਐਤਕੀ ਬਠਿੰਡੇ ਤੋਂ?
ਹਾਂ, ਹਰਸਿਮਰਤ ਕੌਰ ਜਿੱਤੂਗੀ, ਹੋਰ ਕੌਣ ਜਿੱਤੂ?
ਅੱਛਾ।
ਹਾਂ, ਅਸੀਂ ਤਾਂ ਨਹੀਂ ਪਾਉਂਦੇ ਵੋਟ, ਜਾਣੇ ਸੁਣ ਲੋਕਾਂ ਤੋਂ ਸੁਣਦੇ ਆ ਵੀ ਜਿੱਤੂ ਉਹ।
ਅੱਛਾ। ਅੱਛਾ, ਉਹ ਤੁਸੀਂ ਕਿਹਨੂੰ ਪਾਓਗੇ?
ਅਸੀਂ ਤਾਂ ਜੀਤ ਮਹਿੰਦਰ ਨਾਲ ਖੜੇ ਆ ਭਰਾਵਾ।
ਅੱਛਾ,
ਹਾਂ, ਉਹਨੂੰ ਪਾਵਾਂਗੇ।
ਤੇ ਪਿੰਡ 'ਚ ਕੰਮ ਕੁੰਮ ਹੋਏ ਫਿਰ ਕੋਈ?
ਪਿੰਡ 'ਚ ਉਹਨੂੰ ਉਹਨੇ ਤਾਂ ਕਰੇ ਆ ਕੰਮ, ਜਾਂ ਦੂਜਿਆਂ ਨੇ ਮਤਲਬ ਚਿੱਠੇ ਤਾਰੇ ਆ।
ਅੱਛਾ, ਆ ਨਵੀਂ ਸਰਕਾਰ ਨੇ ਕੁਝ ਕੀਤਾ ਦੋ ਸਾਲਾਂ 'ਚ?
ਸਰਕਾਰ ਨੇ ਬੰਦੇ ਫਸਾ ਤੇ ਸਾਡੇ ਇੱਕ ਦੋ ਵ- ਹੋਰ ਤਾਂ ਕਰਨਾ ਦਾ ਕੀ ਸੀ
ਅੱਛਾ, ਕਾਹ 'ਚ ਫਸਾਤੇ?
ਆ ਕਤਲ ਕੱਪਿਆਂ 'ਚ।
ਅੱਛਾ,
ਹਾਂ
ਜਿਵੇਂ ਸਰਕਾਰ ਕਹਿੰਦੀ ਸੀ ਅਸੀਂ ਬਹੁਤ ਕੰਮ ਕਰਤਾ ਦੋ ਸਾਲਾਂ 'ਚ।
ਹਾਂ, ਬੜਾ ਪਾਤੀਆਂ ਵੋਟਾਂ ਐਵੇਂ ਵੋਟਾਂ ਦੇ ਲਾਇਕ ਹੀ ਨਹੀਂ ਸੀ ਇਹਨਾਂ ਦੇ, ਨਿੱਕੇ ਨਿੱਕੇ ਚੱਕ ਕੇ ਜਵਾਕ ਮਾਰੇ, ਉਹਨਾਂ ਨੂੰ ਪੁੱਛ। ਸਮਝ ਗਿਆ? ਉਹ ਲਾਇਕ ਸੀ ਵੋਟਾਂ ਦੇ? ਠੀਕ ਹੈ, ਜੇ ਭਗਵੰਤ ਮਾਨ ਕਰਕੇ ਲੋਕਾਂ ਨੇ ਪਾਤੇ ਗਾ ਵੋਟਾਂ। ਹਜੇ ਠੱਗਾ ਬੱਗੀ ਹਜੇ ਨਹੀਂ ਛੱਡਦੇ।
ਉਹ ਤਾਂ ਕਹਿੰਦਾ ਇਮਾਨਦਾਰ ਬਹੁਤ ਆ ਅਸੀਂ।
ਬਾ ਹਾਂ, ਉਹ ਪੈਸਾ ਗੂੰਝੋ ਨਹੀਂ ਛੱਡਦੇ, ਇਮਾਨਦਾਰ ਬਹੁਤ ਹੈ। ਸਹੀ ਗੱਲ ਹੈ।
ਤੇ ਪਿੰਡਾਂ 'ਚ ਜਾ ਕੇ ਪੂਰਾ ਅਸੀਂ ਕੰਮ ਕਰਾਉਣੇ ਆ, ਪਿੰਡਾਂ ਦੇ ਲੋਕਾਂ ਦੇ ਹਮਦਰਦੀ ਕਰਦੇ ਆ।
ਹਾਂ ਹਾਂ, ਕਦੇ ਆਈ ਤਾਂ ਹੈ ਹੀ ਨਹੀਂ।
ਅੱਛਾ, ਨਾਲੇ ਸਰਕਾਰ ਕਹਿੰਦੀ ਨੌਕਰੀਆਂ ਬਹੁਤ ਦੇਤੀਆਂ, ਨਸ਼ਾ ਬੰਦ ਕਰਤਾ।
ਹਾਂ, ਨਸ਼ਾ ਨਸ਼ਾ ਤਾਂ ਪੰਜਾਹ ਮੁੰਡੇ ਮਰ ਗਏ ਸਾਡੇ ਪਿੰਡ ਨਸ਼ਾ ਖਾ ਚਿੱਟੇ ਵਾਲੇ, ਪੰਜਾਹ ਫਸੇ ਬੈਠੇ ਆ, ਲਾ ਲਾ ਵੀ ਚਾਲੀ ਬੰਦੇ ਹੋਣਗੇ ਸਾਡੇ ਪਿੰਡ ਦੇ ਮੁੰਡੇ, ਤੇ ਮੂੰਹ ਆਉਂ ਹਟ ਹੀ ਗਏ ਭਾਈ ਜਦੋਂ ਜ- ਜਿਹੜੇ ਅੰਦਰ ਬੈਠੇ ਆ।
ਹੂੰ ਹੂੰ ਚਲੋ ਹੋਰ ਬਾਬੀ ਸਤਿ ਸ਼੍ਰੀ ਅਕਾਲ, ਠੀਕ ਠਾਕ ਹੋ? ਬਾਬੂ ਡਰਦੇ ਕਾ ਤੂੰ ਹੈ?
ਬਸ ਕੀ ਪਤਾ ਕਿਉਂ ਡਰਦੇ ਆ, ਲੋਕਾਂ ਨੂੰ ਜਚੀ ਹੈ ਵੀ ਉਹ ਐ ਨਾ ਕਰਦੇ ਬਹੁ ਨਾ, ਅਸੀਂ ਯਾਦ ਆ, ਸਾਨੂੰ ਤਾਂ ਕੋਈ ਮਰਨ ਦਾ ਵੀ ਨਹੀਂ, ਕੋਈ ਉਮਰ ਖਾਈ ਖੜੇ ਆ ਆਪਦੀ, ਮਾਰ ਤੂੰ ਕੋਈ ਮਾਰ ਦੇ ਕਿ ਨਹੀਂ।
ਹੂੰ
ਲੋਕ ਡਰਦੇ ਤਾਂ ਵੀ ਨਹੀਂ, ਕੋਈ ਨਾਂ ਨਹੀਂ ਲੈਂਦਾ।
ਹੂੰ
ਪਾਉਣਗੇ ਆ, ਕਿਸੇ ਨੂੰ ਤਾਂ ਪਾਉਣਗੇ ਹੀ।
ਚਲੋ ਨਹੀਂ ਬਾਈ, ਊਂ ਕੀ ਲੱਗਦਾ ਮਾਹੌਲ ਕੀ ਆ ਊਂ?
ਕੁਛ ਨਹੀਂ ਭਰਾਵਾ ਕਹਿ ਸਕਦੇ ਬਸ।
ਅੱਛਾ, ਊਂ ਲੈ ਕੌਣ ਲੱਗਦਾ ਕਿ ਬਠਿੰਡੇ ਤੋਂ ਕੌਣ ਬਾਜੀ ਮਾਰ ਜੂ?
ਕੋਈ ਪਤਾ ਨਹੀਂ ਭਰਾਵਾ, ਆਪਾਂ ਤਾਂ ਐਵੇਂ ਤੈਨੂੰ ਕਹਿ ਦਈਏ।
ਮਹਿੰਦਰ ਮਾਰ ਜੂ ਜੀ, ਨੱਬੇ ਪਰਸੈਂਟ ਜੀਤ ਮਹਿੰਦਰ ਮਾਰ ਜੂ ਜੀ।
ਹੈ ਜਿਹਦੇ ਤਾਂ ਮਾਰ ਜੂ।
ਹਾਂਜੀ ਹਾਂਜੀ, ਹੁਣ ਜੀਤ ਮਹਿੰਦਰ ਮਾਰ ਜੂ ਨੱਬੇ ਪਰਸੈਂਟ ਜੀ।
ਅੱਛਾ, ਤੇ ਅੱਛਾ, ਹੁਣ ਟੱਕਰਾ ਫਿਰ ਕਿਹਦੇ ਕਿਹਦੇ ਚ ਲੱਗਦਾ ਸੀ ਪੂਰਾ?
ਕਹਿ ਨਹੀਂ ਸਕਦੇ ਭਰਾਵਾ, ਅਸੀਂ ਤਾਂ
ਟਾਕਰਾ ਤਾਂ ਬੀਬਾ ਦੀ ਤੇ ਇਹਦੀ ਆ ਜੀ ਵੱਧ।
ਅੱਛਾ,
ਵੋਟਾਂ ਪਾਵਾਂਗੇ ਉਹਨਾਂ ਨੂੰ ਹੀ, ਜੀਤ ਮਹਿੰਦਰ ਨੂੰ ਪਾਵਾਂਗੇ ਵੋਟਾਂ।
ਲਾ ਜੀਤ ਮਹਿੰਦਰ ਦੀ ਤੇ ਬੀਬਾ ਦੀ ਆ ਜੀ ਵੱਧ ਹੋ ਜੀ।
ਕੀ ਲੱਗਦਾ ਵੋਟਾਂ ਦਾ ਮਾਹੌਲ ਮੂਲ ਕੀ ਹੈ ਜੀ ਐਤਕੀ ਪਿੰਡ 'ਚ?
ਪਿੰਡ 'ਚ ਤਾਂ ਜੀ ਊਂ ਤਾਂ ਦੇਖੀਏ ਕਾਂਗਰਸ ਦਾ ਵੀ ਠੀਕ ਹੈ, ਆਮ ਵਾਲਿਆਂ ਦਾ ਵੀ ਥੋੜ੍ਹਾ ਜਿਹਾ ਨਹੀਂ ਫਰਕ ਪਿਆ।
ਹਾਂ, ਅੱਛਾ,
ਅਤੇ ਅਸੀਂ ਤਾਂ ਲੱਖੇ ਸਿਧਾਣੇ ਨੂੰ ਵੋਟ ਪਾਉਣੀ ਹੈ।
ਲੱਖੇ ਸਾਨੂੰ ਵੋਟ ਪਾਉਂਗੇ?
ਹਾਂਜੀ।
ਅੱਛਾ, ਤੇ ਬਾਕੀ ਹੋਰ ਹੋਰ ਕਿ ਉਮੀਦਵਾਰਾਂ ਨੂੰ ਕਿਵੇਂ, ਜੀਤ ਮਹਿੰਦਰ ਕਿਵੇਂ ਹੈ?
ਠੀਕ ਹੈ, ਜੀਤਵਿੰਦਰ ਵੀ ਠੀਕ ਹੈ।
ਅੱਛਾ,
ਹੂੰ ਵੈਸੇ
ਤੇ ਇਹ ਸਰਕਾਰ ਨੇ ਕੰਮ ਕੁਮ ਕੀਤਾ ਦੋ ਸਾਲਾਂ 'ਚ ਕੋਈ?
ਇਹਨੇ ਜੀ ਪਿਛਲਿਆਂ ਨੇ ਤਾਂ ਕਰਿਆ ਜੀ ਨਹੀਂ, ਕਾਂਗਰਸ ਨੇ ਸਾਡੇ, ਇਹਨਾਂ ਨੇ ਹਜੇ ਕੋਈ ਵਿਕਾਸ ਨਹੀਂ ਕਰਿਆ ਕੋਈ ਖਾਸ ਜੀ।
ਅੱਛਾ,
ਹੁਣ ਚਲੋ ਜਿਹੜੀਆਂ ਬਿਜਲੀ ਦੇ ਬਿੱਲ ਹੋ ਗਏ ਜਾਂ ਕੋਈ ਹੋਰ ਮਾੜੀਆਂ ਮੋਟੀਆਂ ਸਹੂਲਤਾਂ, ਉਹ ਤਾਂ ਚਲੋ ਦਿੱਤੀਆਂ ਸਾਰਿਆਂ ਨੂੰ ਜਨਤਾ ਨੂੰ, ਜਾਂ ਕੋਈ ਪੜ੍ਹਾਈ ਹੋ ਗਈ ਜਾਂ ਕੋਈ ਮੈਡੀਕਲ ਹੋ ਗਿਆ।
ਹੂੰ ਅੱਛਾ, ਹੂੰ
ਅਤੇ ਵੈਸੇ ਊਂ ਜ਼ਿਆਦਾ ਨਹੀਂ ਵੀ ਜ਼ਿਆਦਾ ਆਪਾਂ ਕਹੀਏ।
ਉਹ ਕੌਣ ਕੌਣ ਜਿੱਤੂਗਾ ਬਠਿੰਡੇ ਤੋਂ, ਕੀ ਲੱਗਦਾ ਤੁਹਾਨੂੰ?
ਕੀ ਕਹਿ ਸਕਦੇ ਜੀ, ਜੀਤ ਮਹਿੰਦਰ ਵੀ ਬ- ਬਾਕੀ ਮੁਕਾਬਲਾ ਤਾਂ ਜੀ ਦੇਖੋ ਹੁਣ ਲੱਖਾ ਥੋੜ੍ਹਾ ਨਵਾਂ ਹੈ।
ਅੱਛਾ, ਉਹ ਮੁਕਾਬਲਾ ਕਿਹਦੇ ਕਿਹਦੇ ਚ ਲੱਗਦਾ?
ਹੂੰ ਮੁਕਾਬਲਾ ਤਾਂ ਜੀਤ ਮਹਿੰਦਰ ਤੇ ਹੋ ਸਕਦਾ ਹਰਸਿਮਰਤ ਬਾਦਲ 'ਚ ਹੋਵੇ।
ਬਾਪੂ ਸਤਿ ਸ਼੍ਰੀ ਅਕਾਲ, ਕੀ ਹਾਲ ਆ?
ਸਤਿ ਸ਼੍ਰੀ ਅਕਾਲ।
ਸਿਹਤਾਂ ਠੀਕ ਠਾਕ ਨੇ?
ਵਧੀਆ ਵਧੀਆ।
ਅੱਛਾ, ਵੋਟਾਂ ਆ ਗਈਆਂ, ਫਿਰ ਵੋਟਾਂ ਦਾ ਕੀ ਮਾਹੌਲ ਮੂਲ ਹੈ?
ਹੂੰ। ਵੋਟਾਂ ਦਾ ਬਹੁਤ ਵਧੀਆ।
ਅੱਛਾ, ਕੀ ਲੱਗਦਾ ਐਤਕੀ ਬਠਿੰਡੇ ਵਾਲਾ ਕਿਲ੍ਹਾ ਕੌਣ ਜਿੱਤੂ ਫਿਰ?
ਹਾਂ। ਦੇਖੋ ਬੀਬਾ ਜਿੱਤੂ।
ਅੱਛਾ, ਤੇ ਆ ਜਿਹੜੇ ਨਵਾਂ ਬੀਬਾ ਆਮ ਆਦਮੀ ਪਾਰਟੀ ਵਾਲੇ ਕਿਵੇਂ ਨੇ?
ਹੂੰ। ਇਹ ਠੀਕ ਹੈ, ਵਧੀਆ ਇਹ ਵੀ।
ਅੱਛਾ, ਕੰਮ ਕੁਮ ਹੋਏ ਪਿੰਡ 'ਚ?
ਕੰਮ ਬਹੁਤ ਜ਼ਿਆਦਾ ਹੋਇਆ।
ਅੱਛਾ, ਤੇ ਜੀਤ ਮਹਿੰਦਰ ਕਿਵੇਂ ਲੱਗਦਾ?
ਹੂੰ ਹੂੰ। ਠੀਕ ਹੈ ਜੀ, ਉਹ ਵੀ ਬੰਦਾ ਵਧੀਆ ਹੈ।
ਅੱਛਾ, ਉਹ ਟੱਕਰ ਕਿਹਦੀ ਲੱਗਦੀ ਆ ਆਪਸ ਵਿੱਚ?
ਹੂੰ। ਟੱਕਰ ਜੀਤ ਮਹਿੰਦਰ ਦੀ ਅਤੇ ਬੀਬਾ ਦੀ।
ਬੀਬਾ ਵੀ ਹੁਣ ਦੋ ਹਨ ਨਾ ਇੱਥੇ, ਇੱਕ ਬਲਜਿੰਦਰ ਕੌਰ ਬੀਬਾ ਹੈ ਤੇ ਇੱਕ ਹਰਸਿਮਰਤ ਕੌਰ ਬੀਬਾ ਹੈ।
ਹਰਸਿਮਰਤ ਕੌਰ।
ਅੱਛਾ, ਹੂੰ ਅੱਛਾ
ਹੂੰ। ਹਰਸਿਮਰਤ ਕੌਰ ਦੀ ਅਤੇ ਆਪਣਾ ਜੀਤ ਮਹਿੰਦਰ ਦੀ।
ਅੱਛਾ, ਇਹਨਾਂ ਦੀ ਟੱਕਰ ਹੈ।
ਹੂੰ।
ਤੇ ਆਮ ਆਦਮੀ ਪਾਰਟੀ ਦੀ ਹੈ ਨਹੀਂ?
ਨਹੀਂ।
ਕਿਉਂ?
ਕੀ ਪਤਾ ਹੁਣ ਕਿਉਂ ਕੰਮ ਵਾਲੇ ਕਰਤੇ ਉਹਨਾਂ ਨੇ।
ਅੱਛਾ।
ਹੁਣ ਲੋਕ ਕਹਿੰਦੇ ਲੋਕ ਉਹਨਾਂ ਤੋਂ ਅੱਡ ਲਵਾਂਗੇ ਕੰਮ।
ਅੱਛਾ, ਚਲੋ।
ਹੂੰ।
ਹੋਰ ਬਾਪੂ ਜੀ ਠੀਕ ਠਾਕ ਹੋ?
ਠੀਕ ਹੈ ਬੱਲਿਆ।
ਕੀ ਲੱਗਦਾ ਬਾਪੂ ਐਤਕੀ ਮਾਹੌਲ ਵੋਟਾਂ ਵਾਲਾ ਫਿਰ?
ਉਹ ਬਸ ਇਹਨਾਂ ਨੂੰ ਹੀ ਪੁੱਛ ਲਓ ਤੁਸੀਂ।
ਉਹ ਨਹੀਂ ਨਹੀਂ, ਵੋਟ ਆ, ਮੈਂ ਪਵਾ ਲਿਆ ਤੇਰੀ ਵੋਟ।
ਨਹੀਂ ਨਹੀਂ ਨਹੀਂ, ਇਹਨਾਂ ਨੂੰ ਹੀ ਪੁੱਛ ਲਓ।
ਅੱਛਾ,
ਨਹੀਂ, ਮੇਰੇ ਨਹੀਂ ਹਿਸਾਬ ਚ ਆਉਂਦੀ ਗੱਲ ਐਤਕੀ।
ਕਾਰਨ?
ਕਿਉਂ ਕੋਈ ਕਿਧਰੇ ਭੱਜ ਜਾਂਦਾ ਤੜਕੇ ਨੂੰ, ਕੋਈ ਕਿਧਰੇ ਭੱਜ ਜਾਂਦਾ ਤੜਕੇ ਨੂੰ, ਕੋਈ ਕਿਧਰੇ ਭੱਜ ਜਾਂਦਾ। ਅੱਜ ਕਿਸੇ ਦੀ ਹੋਰ ਹਮਾਇਤ ਕਰੀ ਜਾਂਦੇ ਹਾਂ, ਤੜਕੇ ਨੂੰ ਭੱਜਦਾ ਯਾਰ ਹੋਰ ਚ ਵੜਿਆ ਬੈਠਾ ਹੁੰਦਾ ਹੈਗਾ। ਦੱਸ ਕੀ ਕਰੀਏ ਫਿਰ ਅਸੀਂ, ਕਿਹੜੇ ਪਾਸੇ ਨੂੰ ਜਾਈਏ?
ਹਾਂ
ਆਪ ਅੱਜ ਪੁੱਛ ਲਓ, ਆਹ ਸਿਆਣਾ ਬੰਦਾ ਬੈਠਾ।
ਹਾਂ,
ਅਸੀਂ ਜੀਤ ਮਹਿੰਦਰ ਤੇ ਚੰਗੇ ਵਿਕੇ ਸੀ।
ਉਹ ਤੜਕੇ ਨੂੰ ਹੋਰ ਪਾਸੇ ਵੱਜਦੇ ਆ ਮਾਰ ਕੇ ਡਾਰੀ।
ਇੱਕ ਉਰੇ ਆਇਆ ਬਾਪੂ, ਥੋੜਾ ਉਰੇ ਹੋਇਆ।
ਤੇ ਬਸ ਹੁਣ ਮੈਨੂੰ ਤਾਂ ਬੁੜੇ ਨੂੰ ਕੌਣ ਪੁੱਛਦਾ, ਗੱਲ ਤਾਂ ਐ ਵੀ ਅਸੀਂ ਜੀਤ ਮਹਿੰਦਰ ਤੇ ਚੰਗੇ ਟਿਕੇ ਸੀ ਇੱਕ ਦੋ ਵਾ- ਵਾਰੀ ਦੇ, ਤੇ ਆਹ ਹੁਣ ਹੱਲਣ ਜੇ ਤੇ ਥੋੜਾ ਜਿਹਾ ਫਿਰ ਐ ਹੋ ਗਿਆ ਵੀ ਪਤਾ ਨਹੀਂ ਕਿਵੇਂ ਜੇ ਕੁਛ ਹੋਊਗਾ।
ਅੱਛਾ ਅੱਛਾ, ਚਲੋ।
ਹਾਂ।
ਉਹ ਬਾਪੂ ਕੀ ਲੱਗਦਾ ਮਾਹੌਲ ਫਿਰ ਐਤਕੀ ਟੱਕਰ ਕਿਹਦੀ ਕਿਹਦੀ ਚ ਲੱਗਦੀ ਹੈ?
ਦੇਖੋ ਜੀ, ਕੁਛ ਕਹਿ ਨਹੀਂ ਸਕਦੇ।
ਹਾਂ, ਠੀਕ ਠਾਕ ਜੀ, ਵਧੀਆ ਜੀ।
ਇਹ ਠੀਕ ਹੈ, ਬਾਹਲੇ ਪਸੀਨੇ ਭਿੱਜੇ ਪਏ ਹੋ।
ਹਾਂ, ਠੀਕ ਹੈ ਜੀ। ਆਹ ਆਟਾ ਦਾਣਾ ਚੱਕ ਕੇ ਲਿਆਏ ਜੀ ਕਬੀਲਦਾਰੀ ਦਾ।
ਅੱਛਾ, ਕੀ ਮਾਹੌਲ ਮੂਲ ਕੀ ਹੈ ਵੋਟਾਂ ਦਾ ਜੀ?
ਹੂੰ। ਮਾਹੌਲ ਦਾ ਜੀ ਕੋਈ ਸਮਝ ਹੀ ਨਹੀਂ ਆ ਰਹੀ ਜੀ ਐਤਕੀ ਤਾਂ।
ਅੱਛਾ, ਕੌਣ ਜਿੱਤੂ ਐਤਕੀ ਬਠਿੰਡੇ ਤੋਂ?
ਹਾਂਜੀ। ਕੋਈ ਜੀ ਕਹਿ ਨਹੀਂ ਸਕਦੇ ਜੀ।
ਜੀਤ ਮਹਿੰਦਰ ਕਿਵੇਂ ਆ?
ਨਹੀਂ, ਕੋਈ ਇੰਨਾ ਮੈਨੂੰ ਤਾਂ ਪਤਾ ਨਹੀਂ ਜੀ ਉਹਦੇ ਬਾਰੇ। ਉਧਰ ਉਹ ਖੜੇ ਜੀ ਸ਼ਰਮਾ ਜੀ, ਉਹਨਾਂ ਨੂੰ ਪੁੱਛ ਲਓ, ਉਹਨਾਂ ਨੂੰ ਤਜਰਬਾ।
ਨਾ ਬਾਈ, ਤੁਸੀਂ ਵੋਟ ਪਾਓਗੇ?
ਨਹੀਂ, ਵੋਟ ਤਾਂ ਪਾ ਦਿਆਂਗੇ ਜੀ।
ਹਾਂ, ਤੇ ਝਾੜੂ ਵਾਲੇ ਕਿਵੇਂ ਲੱਗਦੇ, ਗੁਰਮੀਤ ਸਿੰਘ ਖੁੱਡੀਆਂ?
ਕੱਲ੍ਹ ਆਏ ਸੀਗੇ ਜੀ, ਥੋੜਾ ਜਿਹਾ ਘੱਟ ਹੀ ਸੀ ਉਹਨਾਂ ਮਗਰ ਵੀ।
ਅੱਛਾ, ਤੇ ਬੀਬਾ ਕੰਨੀ?
ਹੂੰ। ਬੀਬਾ ਤਾਂ ਹਜੇ ਆਏ ਨਹੀਂ ਜੀ, ਉਹ ਤਾਂ ਪਿੰਡ 'ਚ ਨਹੀਂ ਆਏ ਹਜੇ।
ਅੱਛਾ, ਉਹ ਕੀ ਲੱਗਦਾ ਬਾਈ, ਮੂੰਹ ਪਤਾ ਤਾਂ ਲੱਗ ਹੀ ਜਾਂਦਾ ਊਂ।
ਹੂੰ। ਦੇਖੋ ਜੀ, ਕੁਛ ਨਹੀਂ ਕਹਿ ਸਕਦੇ, ਅਸੀਂ ਤਾਂ ਬਾ ਖੇਤਾਂ 'ਚ ਬੈਠੇ ਹਾਂ, ਘੱਟ ਹੀ ਆਉਂਦੇ ਹਾਂ ਬਾਹਰ ਬੂਰ।
ਤੁਸੀਂ ਕਿਹਨੂੰ ਵੋਟ ਪਾਓਗੇ?
ਮੈਂ ਤਾਂ ਕਿਸੇ ਨੂੰ ਨਹੀਂ ਪਾਉਂਦਾ ਜੀ।
ਕਾਹਤੋਂ ਕਾਹਤੋਂ ਬਾਈ?
ਉਦੋਂ ਨੂੰ ਬਾਹਰ ਜਾਣਾ ਜੀ, ਉਦੋਂ ਨੂੰ ਵਗ ਹੀ ਜਾਵਾਂਗੇ ਜੀ।
ਅੱਛਾ,
ਹਾਂ, ਚੌਵੀ ਤਰੀਕ ਨੂੰ, ਇਹ ਤਾਂ ਇੱਕ ਇੱਕ ਤਰੀਕ ਨੂੰ ਪੈਣੀ ਆ।
ਹਾਂ ਦੋ ਨੂੰ।
ਹਾਂ, ਉਦੋਂ ਨੂੰ ਬਸ ਵਗ ਜਾਂਗੇ ਜੀ ਬਸ।
ਅੱਛਾ, ਕਿਹੜੇ ਥਾਂ ਜਾਣਾ ਹੈ?
ਕੈਨੇਡਾ ਜਾਣਾ ਜੀ ਗੁੜੀਆ ਕੋਲੇ।
ਅੱਛਾ, ਤਾਂ ਦਾਣਾ ਪਾਣਾ ਪਹਿਲਾਂ ਹੀ ਰੱਖ ਗਿਆ ਸਾਹਮਣੇ ਹੈ।
ਹੂੰ। ਹੋਰ ਜੀ ਹੋਰ, ਹਾਂਜੀ ਹਾਂਜੀ ਹਾਂਜੀ।
ਚਲੋ ਵਧਾਈਆਂ ਤੁਹਾਨੂੰ। ਬਾਪੂ ਕੀ ਹਾਲ ਹੈ? ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ।
ਠੀਕ ਠਾਕ ਹੋ? ਕਰੰਟ ਨਹੀਂ, ਕਰੰਟ ਤਾਂ ਨਹੀਂ ਮਾਰਦਾ ਇਹ?
ਹਾਂ, ਠੀਕ ਠੀਕ। ਨਾ ਨਾ, ਕਰੰਟ ਤਾਂ ਨਹੀਂ ਕਹਿੰਦਾ, ਲੈ ਆਪਾਂ ਫੜਾ ਦੇ, ਆਪਾਂ ਹਲੋ ਬੋਲੀ ਚੱਲਾਂਗੇ ਨਾ।
ਅੱਛਾ, ਜਾ ਕੋਈ ਨਹੀਂ, ਚੱਲ ਹੋਰ ਠੀਕ ਠਾਕ?
ਹਾਂ, ਸਭ ਠੀਕ ਆ ਜੀ।
ਕੀ ਲੱਗਦਾ ਬਾਪੂ ਐਤਕੀ ਵੋਟਾਂ ਦਾ ਮਾਹੌਲ?
ਵੋਟਾਂ ਦਾ ਮਾਹੌਲ ਯਾਰ ਕੋਈ ਸਮਝ ਤੋਂ ਬਾਹਰ ਹੀ ਹੈ ਹਲੇ ਕੰਮ, ਕੋਈ ਪਤਾ ਨਹੀਂ ਲੱਗਦਾ। ਆਪਾਂ ਐਵੇਂ
ਅੱਛਾ, ਕੌਣ ਜਿੱਤੂ ਐਤਕੀ? ਕਾਂਗਰਸ ਜਿੱਤੂ, ਕਾਂਗਰਸ ਕੰਨੀਓ ਜੀਤ ਮਹਿੰਦਰ ਜਿੱਤੂ ਕਿ ਬੀਬਾ ਜਿੱਤੂ ਕਿ ਝਾੜੂ ਵਾਲੇ ਜਿੱਤ ਜਾਣਗੇ?
ਦੋਨਾਂ 'ਚ ਆਖੀ ਤਾਂ ਇਹੀ ਜਾਂਦੇ ਆ ਵੀ ਨਾ ਬੀਬਾ ਦਾ ਸੁਭਾਅ ਨੇ ਤੇ ਕਾਂਗਰਸ ਦਾ, ਇਹਨਾਂ ਦ- ਦੋਨਾਂ ਦਾ।
ਅੱਛਾ
ਇਹਨਾਂ ਉਹਦਾ ਨਹੀਂ ਆਪਾਂ ਨੂੰ ਸਮਝ ਤੋਂ ਬਾਹਰ ਆ, ਝਾੜੂ ਵਾਲੇ ਆ ਜਿਹੜੇ, ਹਾਂ, ਇਹ ਦੋਨਾਂ ਦਾ ਹੈਗਾ ਵੀ ਕਾਂਗਰਸ ਤੇ ਅਕਾਲੀ, ਹਾਂ, ਇਹ ਹੈਗੇ ਪੱਕੇ ਇਹਨਾਂ ਦੇ ਸੁਭਾਅ ਨਾਲ।
ਅੱਛਾ ਅੱਛਾ ਅੱਛਾ, ਦੋਨਾਂ ਜਿੱਤੂ ਕੋਈ?
ਜਮਾਂ ਦੋਨਾਂ ਚੋਂ, ਹਾਂ।
lakhasidhana ਵੀ ਆਜ਼ਾਦ ਖੜਾ ਹੋਇਆ।
ਉਹ ਵੀ ਯਾਦ ਤਾਂ ਹੋਇਆ ਜੀ ਖੜਾ, ਹੁਣ ਉਹਦੇ ਬਾਰੇ ਆਪਾਂ ਕੀ ਕਹਿ ਸਕਦੇ ਹਾਂ ਹੁਣ, ਘੱਟ ਹੀ ਆਪਾਂ ਉਹਦੇ ਵਾਕਫ ਬਹੁਤ ਬੰਦੇ ਦੇ।
ਅੱਛਾ। ਅੱਛਾ।
ਹੂੰ, ਇਹਦੀ ਆਪਾਂ ਤਾਂ ਜਾਂ ਤਾਂ ਅਕਾਲੀ ਦਲ ਸੀਗੇ ਜਾਂ ਜੀਤ ਮਹਿੰਦਰ ਰਿਹਾ ਅਕਾਲੀਆਂ ਚ।
ਊਂ ਬਾਪੂ, ਦੋਨਾਂ 'ਚ ਕਿਹੜਾ ਲੱਗਦਾ ਤੈਨੂੰ?
ਦੋਨਾਂ 'ਚ ਤਾਂ ਹੁਣ ਜ਼ਿਆਦਾ ਬੀਬਾ ਜਾਂ ਇਹ ਜੀਤ ਮਹਿੰਦਰ।
ਤੂੰ ਕਿਹਨੂੰ ਵੋਟ ਪਾਉਣ ਗਿਆ ਬਾਪੂ?
ਕਿਹਨੂੰ ਅਸੀਂ ਪਾ ਦਾਂਗੇ ਜਿੱਥੇ ਮਨ ਮਿਲ ਗਿਆ ਸਾਡਾ ਬਸ।
ਕਿਹਦੇ ਨਾਲ ਮਿਲੂਗਾ ਮਾਣਾ?
ਮਨ ਮਿਲੂਗਾ ਬੀਬਾ ਨਾਲ।
ਅੱਛਾ।
ਹੁਣ ਸਹੀ ਆਹੀ ਪੁੱਛਣਾ ਸੀ, ਆਹੀ ਪੁੱਛਣਾ ਸੀ, ਫਿਰ ਉਸ ਨੂੰ ਪਾ ਦਾਂਗੇ ਫਿਰ ਬੀਬਾ ਨੂੰ।
ਹਾਂ। ਅੱਛਾ।
ਹੂੰ।
ਤੇ ਜੀਤ ਮਹਿੰਦਰ ਵੀ ਤੁਹਾਡੇ ਹਲਕੇ ਦੀ ਹੈ।
ਹੈ ਤਾਂ ਹਲਕੇ ਦਾ ਸਾਡਾ, ਇਹਨੂੰ ਅਸੀਂ ਬਹੁਤ ਚਿਰ ਪਾਤਾ, ਪੱਚੀ ਸਾਲ ਪਾਈਆਂ।
ਅੱਛਾ।
ਹੂੰ, ਹੁਣ ਮੈਂ ਕਿਹਾ ਇਹਨੂੰ ਬੀਬਾ ਨੂੰ ਵੇਖ ਲਈਏ ਪਾ ਕੇ।
ਅੱਛਾ।
ਹੂੰ।
ਪਿੰਡ 'ਚ ਕੰਮ ਕੁੰਮ ਹੋਏ? ਨਵੀਂ ਸਰਕਾਰ ਨੇ ਕੀਤਾ ਕੁਛ?
ਇਹਨੇ ਨਹੀਂ ਕਰਾ ਜਮਾ ਇੱਕ ਭੋਰਾ ਵੇਖ ਆਪਣਾ ਆਥਣ ਦਾ ਵੇਲਾ ਨਾ ਗੱਪ ਮਾਰਿਆ ਨਾ ਮਾਰ ਗਏ। ਆ ਸਾਰੇ ਹੀ ਖੜੇ ਮੈਂਬਰ ਅੱਗੇ ਸਾਰੇ, ਇਹਨੂੰ ਪੁੱਛ ਲਓ ਜੀ, ਕਿਸੇ ਨੇ ਕੰਮ ਨਹੀਂ ਕਰਿਆ ਇਹਨੇ ਤਾਂ ਢਾਈ ਸਾਲ ਹੋ ਗਏ ਪੂਰੇ ਇਹ ਸਰਕਾਰ ਨੇ।
ਅੱਛਾ। ਹੂੰ। ਅੱਛਾ।
ਇਹਨੇ ਜਿੰਨੇ ਵਾਅਦੇ ਕਰੇ ਸੀਗੇ ਇੱਕ ਵੀ ਨਹੀਂ ਪੂਰਾ ਹੋਇਆ ਇਹ ਬ- ਬੰਦੇ ਤੋਂ, ਭਗਵੰਤ ਮਾਨ ਤੋਂ।
ਅੱਛਾ, ਉਹ ਤਾਂ ਕਹਿੰਦੇ ਬਿਜਲੀ ਫ੍ਰੀ ਕਰਤੀ ਅਸੀਂ।
ਬਿਜਲੀ ਤਾਂ ਫਰੀ ਤਾਂ ਕਰਤਾ ਤੀ ਜੀ, ਹੁਣ ਬਾਹਲੇ ਲੈਣਗੇ ਤਾਂ ਬਦਲ ਗਈਆਂ ਸਰਕਾਰਾਂ।
ਅੱਛਾ।
ਹੂੰ ਹੂੰ।
ਹੂੰ।
ਇਹੀ ਬਸ ਆਹੀ ਗੱਲ ਸੁਣਨੀ ਸੀ, ਸੁਣਾਤੀ ਤੁਹਾਨੂੰ ਬਸ। ਹਾਂ ਹਾਂ।
ਹਾਂ, ਹੋਰ ਬਾਪੂ ਕੀ ਹਾਲ ਹੈ? ਠੀਕ ਠਾਕ ਹੋ?
ਠੀਕ ਹੈ ਜੀ, ਮੈਂ ਤਾਂ ਬੋਲਿਆ ਨਹੀਂ ਜੀ।
ਅੱਛਾ, ਕਾਹ ਤੋਂ? ਵੋਟ ਤਾਂ ਪਾਉਣੀ ਹੈ।
ਨਾ ਵੋਟ ਵਾਟ ਇੱਧਰ।
ਵੋਟ ਤਾਂ ਪਾਣੀ ਇੱਥੇ ਸੱਥ ਵਾਲੇ ਆ, ਬਾਹਰ ਅੰਦਰ ਨਹੀਂ ਨਾ ਜਾਂਦੇ।
ਨਹੀਂ ਬਾਪੂ, ਕੀ ਹਾਲ ਹੈ?
ਇਹ ਬਾਹਰ ਅੰਦਰ ਵਾਲੇ ਨੇ।
ਸਤਿ ਸ਼੍ਰੀ ਅਕਾਲ, ਠੀਕ ਠਾਕ ਹੋ?
ਹੈਂ, ਠੀਕ ਹੈ ਜੀ, ਵਧੀਆ ਜੀ, ਤੁਸੀਂ ਦੱਸੋ।
ਬਾਪੂ, ਕੀ ਲੱਗਦਾ ਮਾਹੌਲ ਵੋਟਾਂ ਦਾ?
ਹੈਂ, ਕੀ ਭਾਈ ਕੋਈ ਹਿਸਾਬ ਨਹੀਂ ਤੁਹਾਨੂੰ ਦੱਸਿਆ ਵੀ ਇਹ ਤਾਂ ਇੱਥੇ ਪਿੰਡ ਪਿੰਡ ਵਾਲੇ ਆ, ਬਾਹਰ ਵਾਲੇ ਨਹੀਂ ਨਾ।
ਬਾਪੂ, ਵੋਟ ਤਾਂ ਪਾ ਕੇ ਆਵਾਂਗੇ ਆਪਾਂ, ਮੈਂ ਪਵਾ ਲਿਆਉਂ ਤੇਰੀ ਵੋਟ।
ਨਾ ਵੋਟ ਤਾਂ ਹੁਣ ਪਾ ਦਾਂ, ਕੋਈ ਗੱਲ ਨਹੀਂ, ਵੋਟ ਤਾਂ ਪਾਉਂਦੇ ਰਹੇ ਆ।
ਹਾਂ। ਹੂੰ।
ਵੀ ਕਾ ਇਹ ਕੀ ਕਹਿ ਸਕਦੇ ਆ ਵੀ ਇੱਥੇ ਤਾਂ ਪਹਿਲਾਂ ਵੀ ਆ ਬੀਬਾ ਹੀ ਜਿੱਤਦੀ ਹੈ, ਹੀ ਜਿੱਤ ਸਕਦੀ ਹੈ ਬਠਿੰਡੇ ਦੇ ਤਾਂ।
ਅੱਛਾ।
ਤੇ ਪਹਿਲਾਂ ਇਹਨੂੰ ਪਾਉਂਦੇ ਰਹੇ ਆ ਭਾਈ ਮਜੀਤ ਮਹਿੰਦਰ ਨੂੰ ਪਾ ਦਿੰਦੇ ਸੀ ਐਮ ਐਲ ਏ ਵੇਲੇ, ਇਹਦੇ ਵੇਲੇ ਇਹਨੂੰ ਪਾ ਦਿੰਦੇ ਸੀ।
ਹੂੰ। ਹੁਣ ਫਿਰ ਕੀ ਲੱਗਦਾ ਬਾਪੂ, ਬਠਿੰਡੇ ਤੋਂ ਐਤਕੀ ਕੌਣ ਜਿੱਤ ਸਕਦਾ?
ਅਸੀਂ ਤਾਂ ਇਹੀ ਕਹਿੰਦੇ ਬਾਦਲ ਕੇ ਜਿੱਤਣਗੇ।
ਅੱਛਾ।
ਹੋਰ
ਬਾਦਲ ਨੇ ਕੰਮ ਬਹੁਤ ਕੀਤੇ ਆ।
ਹੈਂ, ਪਹਿਲਾਂ ਕਰੇ ਨੇ ਜਦੋਂ ਸੀਗੇ।
ਹੂੰ। ਨਾਲੇ ਕਹਿੰਦੇ ਨਸ਼ਾ ਬਹੁਤ ਵੰਡਿਆ ਬਾਦਲ ਕਹਿੰਦੇ।
ਨਸ਼ਾ ਤਾਂ ਜੀ, ਨਸ਼ਾ ਤਾਂ ਹੁਣ ਵੀ ਆਖੀ ਜਾਂਦੇ ਨੇ ਇੱਥੇ ਆ ਕੇ ਇੰਨੀਆਂ ਸ਼ੀਸ਼ੀਆਂ ਦੇ ਗਿਆ ਕੋਈ ਫਲਾਨਾ ਫਲਾਨੇ ਨੂੰ ਇੰਨੀਆਂ ਦੇ ਗਿਆ, ਇਹ ਤਾਂ ਕੋਈ ਗੱਲ ਨਹੀਂ। ਦੇਖਿਆ ਕਿਸੇ ਨੇ ਕੁਛ ਨਹੀਂ,
ਅੱਛਾ।
ਉਹ ਨਾ ਦੇਖਿਆ ਨਾ ਕਿਸੇ ਨੇ ਕੋਈ ਵੰਡੀ ਹੈ, ਕਿਸੇ ਨੂੰ ਖਵਾਈ ਹੈ।
ਹੂੰ। ਊਂ ਕੀ ਲੱਗਦਾ ਬਾਪੂ ਵੀ ਟੱਕਰ ਕਿਹਦੀ ਬਣੂ ਬਠਿੰਡੇ ਤੋਂ?
ਟੱਕਰ ਤਾਂ ਹੁਣ ਪਰ ਸਾਰੇ ਨੇਗੇ। ਹੁਣ lakhasidhana ਕਹਿੰਦਾ ਵੀ ਮੈਂ ਜਿੱਤੂਗਾ, ਇਹ ਕਹਿੰਦੇ ਮੈਂ ਅਸੀਂ ਜਿੱਤਾਂਗੇ। ਕੀ ਭਾਈ ਲੱਗਦਾ ਹੂੰ, ਕੀ ਕਹਿ ਸਕਦੇ ਆ, ਵੱਡੀਆਂ ਪਾਰਟੀਆਂ ਨਹੀਂ ਜਿੱਤ ਸਕਦੀਆਂ ਨੇ, ਦੋਨਾਂ ਦੀ ਲੱਗ ਸਕਦੇ ਆ, ਕਾਂਗਰਸ ਆ, ਅਕਾਲੀ ਨੇ।
ਊਂ ਤੁਹਾਨੂੰ ਕਿਹਦੀ ਲੱਗਦੀ ਟੱਕਰ ਲੱਗਦੀ ਹੈ? ਅੱਛਾ।
ਹੈਂ, ਕੀ ਪਤਾ ਲੱਗਦਾ ਹੁਣ ਅੱਗੇ ਕਿਹੜੀ ਟੱਕਰ ਸੀ। ਝ- ਝਾੜੂ ਵਾਲੇ ਉਹੀ ਜਿੱਤ ਗਏ ਸਾਰੇ।
ਹੂੰ।
ਇਹ ਤਾਂ ਵੋਟਾਂ ਵਾਲਿਆਂ ਦੇ ਸਾਰੇ ਆ, ਜਨਤਾ ਦੇ।
ਅੱਛਾ ਬਾਪੂ, ਕੀ ਲੱਗਦਾ ਮਾਹੌਲ, ਤੁਹਾਨੂੰ ਕੀ ਲੱਗਦਾ ਕੌਣ ਜਿੱਤੂ?
ਬਸ ਆਹ ਦੱਸੀ ਜਾਂਦਾ ਜੀ ਤੁਹਾਨੂੰ।
ਨਹੀਂ ਬਾਪੂ, ਵੋਟ ਤਾਂ ਆਪਾਂ ਅਲੱਗ-ਅਲੱਗ ਹੀ ਪਾਵਾਂਗੇ।
ਪਾਵਾਂਗੇ, ਹਾਂ ਜੀ, ਹਾਂ।
ਨਹੀਂ, ਇੱਥੇ ਵਾਲੇ ਆ ਅਸੀਂ ਸਾਰੇ ਅਨਪੜ੍ਹ ਸਾਰੇ।
ਅੱਛਾ।
ਇਹੀ ਬਸ ਦੋਹਾਂ ਚੋਂ ਅਕਾਲੀ ਜਾਂ ਕਾਂਗਰਸ, ਇਹਨਾਂ ਦੇ ਮਾਹੌਲ ਆ।
ਅੱਛਾ।
ਹਾਂ, ਦੇਖੋ ਫਿਰ ਭਾਈ ਸਮਾਂ ਆਉਣ ਦਾ ਬਾਏ ਦੁਨੀਆ ਦੀ ਅੱਗੇ ਕਿਹੜਾ
ਆ ਸਰਕਾਰ ਨੇ ਕੋਈ ਲੱਗਦਾ ਨਹੀਂ ਕੰਮ ਕੁਮ ਕੀਤੇ ਨਹੀਂ?
ਵੀ ਕੰਮ ਤਾਂ ਇਹ ਤੋਂ ਬਾਅਦ ਹੀ ਕਰੂਗੀ, ਹੁਣ ਤੱਕ ਤਾਂ ਤਾਣੀਆਂ ਮਾਣੀਆਂ ਦੀਆਂ ਲੋਟ ਆਈਆਂ ਜੇ ਕਰਨ ਤੇ ਹੁਣ ਵੋਟਾਂ ਦਾ ਸਿਲਸਿਲਾ ਚੱਲ ਪਿਆ।
ਹੂੰ।
ਹੋਰ ਜੀ ਬਾਬਾ ਜੀ ਠੀਕ ਠਾਕ ਹੋ?
ਠੀਕ ਹੈ, ਵਧੀਆ।
ਕੀ ਲੱਗਦਾ ਮਾਹੌਲ ਬਠਿੰਡੇ ਤੋਂ ਐਤਕੀ?
ਮਾਹੌਲ ਨਾਲ ਸਾਨੂੰ ਨਾ ਭਾਈ ਕਾਂਗਰਸ ਹੀ ਠੀਕ ਲੱਗਦੀ ਹੈ।
ਅੱਛਾ।
ਹਾਂ, ਕਾਂਗਰਸ ਨੂੰ ਪਾਵਾਂਗੇ।
ਅੱਛਾ, ਜੀਤ ਮਹਿੰਦਰ ਨੂੰ?
ਜਮਾ ਜੀਤ ਮਹਿੰਦਰ ਨੂੰ ਪਾਵਾਂਗੇ ਜਾਂਚ ਕੇ।
ਅੱਛਾ।
ਹਾਂ, ਪਹਿਲਾਂ ਪਾਉਂਦੇ ਸੀਗੇ ਜਟਾਣੇ ਨੂੰ, ਹੁਣ ਇੱਕ ਹੋ ਗਏ ਮਗਰੀ ਪਾਰਟੀ ਦੇ ਜਾਵਾਂਗੇ, ਵਾ ਮੁੱਕਲੀ ਗੱਲ ਆ।
ਹੂੰ। ਅੱਛਾ।
ਹਾਂ, ਕਾਂਗਰਸ ਨੂੰ ਪਾਵਾਂਗੇ, ਜਮਾ ਪੰਜੇ ਨੂੰ ਪਾਵਾਂਗੇ ਜਾਂਚ ਕੇ।
ਹਾਂ।
ਹੋਰ ਵੀ ਮਦਦ ਕਰਨ ਤੇ ਜਾਵਾਂਗੇ, ਜਿੱਥੋਂ ਤਾਈਂ ਕੋਈ ਰਿਸ਼ਤੇਦਾਰੀਆਂ 'ਚ ਵੀ ਜਾਵਾਂਗੇ ਵੀ ਭਾਈ ਕਾਂਗਰਸ ਨੂੰ ਪਾਇਓ।
ਤੇ ਝਾੜੂ? ਹਾਂ।
ਇਹਨਾਂ ਨੇ ਨਾ ਆਮ ਪਾਰਟੀ ਨੇ ਨਾ ਕੋਈ ਕਰੇ ਹੀ ਨਹੀਂ ਹੈਂ, ਤੇ ਜਮਾ ਪਾਵਾਂਗੇ ਵੀ ਕਾਂਗਰਸ ਨੂੰ ਭਾਈ।
ਹੂੰ। ਹੂੰ। ਕੀ ਲੱਗਦਾ ਬਾਪੂ ਐਤਕੀ ਬਠਿੰਡੇ ਤੋਂ ਮਾਹੌਲ ਕੌਣ ਜਿੱਤੂ?
ਬਠਿੰਡੇ ਤੋਂ ਜੀ ਜੀਤ ਮਹਿੰਦਰ ਆ ਰਹੇ ਆ।
ਜੀਤ ਮਹਿੰਦਰ ਜਿੱਤੂਗਾ?
ਹਾਂ ਹਾਂ।
ਅੱਛਾ, ਤੇ ਮੁਕਾਬਲਾ ਕਿਹਦਾ ਕਿਹਦਾ ਹੋਊ ਫਿਰ?
ਮੁਕਾਬਲਾ ਤਾਂ ਜੀ ਹੁਣ ਕੀ ਕਹਿ ਸਕਦੇ ਆ ਫਿਰ,
ਹੂੰ।
ਜੀਤ ਮਹਿੰਦਰ ਵੀ ਜਿੱਤ ਸਕਦਾ ਹੈ ਅਤੇ ਬੀਬਾ ਜੀ ਵੀ ਇੱਧਰ ਬਲਜਿੰਦਰ ਕੌਰ ਬੰਨੀ ਵੀ ਅੱਧਾ ਪਿੰਡ।
ਹੂੰ। ਅੱਛਾ, ਤੇ ਅਕਾਲੀ ਦਲ ਕੰਨੀ?
ਹਾਂ। ਅਕਾਲੀ ਦਲ ਕੰਨੀ ਤਾਂ ਹੈਗੇ ਨੇ ਬੰਦੇ ਜਿਹੜੇ ਪੱਕੇ ਹੈਗੇ ਸਾਡੇ।
ਅੱਛਾ, lakhasidhana ਵੀ ਆਜ਼ਾਦ ਖੜਾ ਹੋਇਆ।
ਹਾਂ। ਹਾਂ ਜੀ, ਉਹ ਤਾਂ ਫਿਰ ਉਹ ਉਹ ਸਾਡੀ ਇੱਕ ਪਾਰਟੀ ਉਸ 'ਤੇ ਹੈ ਨਹੀਂ।
ਅੱਛਾ, ਤੁਹਾਡੀ ਕਿਹੜੀ ਪਾਰਟੀ ਹੈ?
ਸਾਡੇ ਤਾਂ ਮੁਸ਼ਕਿਲ ਹੈ।
ਤੁਹਾਡੀ ਮੁਸ਼ਕਲ ਹੈ।
ਹਾਂ, ਸਾਡੇ ਉਹ ਹੈ ਨਹੀਂ ਨਾ ਉਹਦਾ, ਉਹ ਵਜ਼ਾਰਤ ਹੈ ਨਹੀਂ ਇੰਨੀ।
ਹੂੰ। ਅੱਛਾ, ਚਲੋ ਬਾਈ ਜੀ, ਕੀ ਲੱਗਦਾ ਮਾਹੌਲ ਮੂਲ ਕੀ ਹੈ ਬਠਿੰਡੇ ਤੋਂ?
ਹਾਂ।
ਮਾਹੌਲ ਬਾਈ ਬਹੁਤ ਵਧੀਆ ਭਖਿਆ ਹੋਇਆ ਤੇ ਬੀਬਾ ਦੀ ਜਿੱਤ ਯਕੀਨੀ ਹੈ।
ਅੱਛਾ, ਹਰ- ਹਰਸਿਮਰਤ ਦੀ?
ਹਰਸਿਮਰਤ ਕੌਰ, ਹਰਸਿਮਰਤ ਦੀ ਜਿੱਤ।
ਅੱਛਾ, ਤੇ ਜੀਤ ਮਹਿੰਦਰ ਵੀ ਇਸ ਹਲਕੇ ਦਾ?
ਜੀਤ ਮਹਿੰਦਰ ਬਾਈ ਕੀ ਕਰੀਏ, ਸਪੋਰਟ ਕੀਤੀ ਸੀ, ਪਰ ਹੁਣ ਲੋਕ ਨਾਅਰੇ ਲਾਉਣ ਵੇਲੇ ਪੁੱਛ ਲੈਂਦੇ ਆ।
ਹੂੰ।
ਜਦੋਂ ਪੁੱਛਦੇ ਆ, ਜਦੋਂ ਕਹਤਾ ਵੀ ਸਰਦਾਰ ਜੀਤ ਮਹਿੰਦਰ ਜਿੰਦਾਬਾਦ, ਤੇ ਪਾਰਟੀ ਬਾਰੇ ਪੁੱਛਿਆ ਜਾਂਦਾ ਹੈ ਵੀ ਹੁਣ ਕਿਹੜੀ ਪਾਰਟੀ ਕਹਿ ਦਈਏ ਜਿੰਦਾਬਾਦ, ਠੀਕ ਹੈ ਨਾ?
ਹੂੰ। ਹੂੰ।
ਕਦੇ ਇੱਧਰ ਹੋ ਗਏ, ਕਦੇ ਇੱਧਰ ਹੋ ਗਏ, ਉਹਦਾ ਕਰਕੇ ਕੋਈ ਉਹ ਨਹੀਂ। ਬੀਬਾ ਨੇ ਕੰਮ ਬਹੁਤ ਕਰਾਏ ਆ, ਹਰਸਿਮਰਤ ਕੌਰ ਨੇ ਕੰਮ ਬਹੁਤ ਹੀ ਕਰਾਏ ਆ, ਮੰਨ ਲਓ ਵਧੀਆ ਗ੍ਰਾਂਟਾਂ ਦਿੱਤੀਆਂ।
ਅੱਛਾ। ਹੂੰ।
ਇਸ ਕਰਕੇ ਬੀਬਾ ਦਾ ਫਰਜ਼ ਵੀ ਬਣਦਾ ਵੀ ਬੀਬਾ ਨੂੰ ਵੋਟਾਂ ਪਾਈਏ।
ਕਾਂਗਰਸ ਕਹਿੰਦੀ ਪਿਛਲੀ ਸਰਕਾਰ 'ਚ ਅਸੀਂ ਬਹੁਤ ਕੰਮ ਕਰਾਇਆ।
ਇਹ ਕੋਈ ਕੰਮ ਨਹੀਂ ਹੋਇਆ, ਪਰ ਬੀਬਾ ਨੇ ਫੇਰ ਵੀ ਮੰਨ ਲਓ ਜੇ ਪਿੰਡ ਦੇ ਵਿੱਚ ਦੇਖੀਏ ਤਾਂ ਹੁਣ ਵੀ ਜਾਂਦੇ ਜਾਂਦਿਆਂ ਚੰਗੀਆਂ ਵਧੀਆ ਗ੍ਰਾਂਟਾਂ ਦੇਤੀਆਂ।
ਨਾਲੇ ਕਹਿੰਦੇ ਕਿ ਅਕਾਲੀ ਦਲ ਦੀ ਸਰਕਾਰ 'ਚ ਨਸ਼ਾ ਬਹੁਤ ਆਇਆ, ਚਿੱਟਾ ਜਿਹੜਾ ਹੈਗਾ ਅਕਾਲੀ ਦਲ ਦੀ ਸਰਕਾਰ 'ਚ ਹੀ ਆਇਆ।
ਨਹੀਂ, ਉਹ ਤਾਂ ਹੁਣ ਬਹੁਤ ਆਇਆ ਪਿਆ ਭਾਈ। ਅਕਾਲੀ ਦਲ ਦੀ ਸਰਕਾਰ ਨੂੰ ਤਾਂ ਜੇ ਆਪਾਂ ਦੇਖੀਏ ਦਸ ਸਾਲ ਹੋ ਗਏ ਆਏ ਨਹੀਂ, ਉਸ ਤੋਂ ਬਾਅਦ ਕਾਂਗਰਸ ਵੀ ਰਹਿ ਗਈ ਆ, ਹੁਣ ਆਮ ਆਦਮੀ ਵਾਲੇ ਵੀ ਆ ਗਏ, ਠੀਕ ਹੈ, ਤੇ ਹੁਣ ਬਹੁਤ ਹੀ ਜ਼ਿਆਦਾ ਹੈ।
ਹੂੰ।
ਇਹਨਾਂ ਦੇ ਵਿਚਾਰੇ ਵਲੰਟੀਅਰ ਸੀ, ਛੋਟੇ ਛੋਟੇ ਵਲੰਟੀਅਰ ਸੀ, ਤੇ ਓਨਾ ਹੀ ਨਸ਼ਾ ਆਮ ਹੈ ਹੁਣ। ਜਿੱਥੋਂ ਗਲੀ ਮੁਹੱਲੇ ਲੈ ਲਓ, ਜਿੱਥੋਂ ਮਰਜ਼ੀ। ਆ ਮੇਰੀ ਜੇਬ ਦੇ ਵਿੱਚ ਪੰਜ ਸੌ ਦਾ ਨੋਟ ਸੀ, ਹੁਣੀ ਮੈਨੂੰ ਕਹਿ ਕੇ ਹਟਿਆ, ਕਹਿੰਦੇ ਬਾਬਾ ਮਾੜਾ ਜਿਹਾ ਪਰਦੇ ਨਾਲ ਪਾ ਲਾ, ਦੇਖੀ ਕਿਤੇ ਘਰ ਨੂੰ ਜਾਂਦਾ ਜਾਂਦਾ ਹੋਰ ਨਾ ਸਿਆਪਾ ਖੜਾ ਕਰ ਦੇ। ਹਾਂ, ਐਡਾ ਬਹੁਤ ਜ਼ਿਆਦਾ ਹੋਇਆ ਪਿਆ।
ਅੱਛਾ, ਇੰਨਾ ਕੰਮ ਵਧਿਆ ਪਿਆ? ਕੋਈ ਸਰਕਾਰ ਨੇ ਰੋਕ ਰੂਕ ਕੀਤੀ ਨਹੀਂ ਇਹਨੇ?
ਨਾ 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 ਨਾ, ਕੋਈ ਪੁੱਛ ਪੜਤਾਲ ਨਹੀਂ, ਕੋਈ ਕੁਛ ਨਹੀਂ ਹੋ ਰਿਹਾ ਸਰ।
ਸਤਿ ਸ਼੍ਰੀ ਅਕਾਲ ਬਾਪੂ ਜੀ, ਠੀਕ ਠਾਕ ਹੋ?
ਠੀਕ ਹੈ ਜੀ।
ਇਹ ਠੀਕ ਠਾਕ ਹੈ?
ਵਧੀਆ ਜੀ।
ਕੀ ਲੱਗਦਾ ਬਾਪੂ ਐਤਕੀ ਵੋਟਾਂ ਦਾ ਮਾਹੌਲ ਕੀ ਹੈ?
ਵੇਖੋ ਜੀ, ਅਸੀਂ ਕੋਈ ਉਹ ਨਹੀਂ ਦਿੱਤਾ ਇਹਦੇ।
ਅੱਛਾ।
ਹਾਂ, ਇਹ ਤਾਂ ਬੈਠ ਤੇ ਤੜਕੇ ਵਗ ਜਾਂਦੇ ਆ, ਆਥਣੇ ਆ ਜਾਂਦੇ ਆ।
ਹਾਂ, ਵੈਸੇ ਬਠਿੰਡੇ ਤੋਂ ਕੌਣ ਜਿੱਤੂ? ਇੱਕ ਜੀਤ ਮਹਿੰਦਰ ਜਿੱਤੂ
ਵੇਖੋ ਜੀ, ਕੀ ਕਹਿ ਸਕਦੇ ਹੁਣ।
ਤੇ ਆਮ ਆਦਮੀ ਪਾਰਟੀ।
ਵੇਖੋ ਕੀ ਕਹਿ ਸਕਦੇ ਆ।
ਵੋਟ ਕਿਹਨੂੰ ਪਾਉਂਗੇ?
ਵੋਟ ਤਾਂ ਅਸੀਂ ਤਾਂ
ਹਾਂ ਹਾਂ, ਵੋਟ।
ਵੋਟ ਪਹਿਲਾਂ ਅਕਾਲੀਆਂ ਨੂੰ ਪਾਉਂਦੇ ਰਹੇ ਆ।
ਅੱਛਾ, ਹੁਣ ਪਾਉਂਦੇ ਨਹੀਂ ਅਕਾਲੀਆਂ ਨੂੰ?
ਹੂੰ। ਹੈਂ, ਹੁਣ ਵੇਖਾਂਗੇ।
ਹੁਣ ਨਹੀਂ ਪਾਉਣੀ ਅਕਾਲੀਆਂ ਨੂੰ? ਅੱਛਾ, ਕੀ ਲੱਗਦਾ ਬਾਪੂ, ਐਤਕੀ ਕੌਣ ਜਿੱਤੂ ਬਠਿੰਡੇ ਤੋਂ?
ਝਾੜੂ ਵਾਲੇ ਜਿੱਤਣਗੇ ਜੀ।
ਝਾੜੂ ਵਾਲੇ?
ਹਾਂ। ਹਾਂਜੀ, ਵਧੀਆ ਕਰਿਆ ਕੰਮ ਪਿੰਡ 'ਚ ਕੀ, ਪੰਜਾਬ 'ਚ ਹੀ ਕਰਿਆ।
ਅੱਛਾ, ਕੰਮ ਕੁਮ ਕੀਤੇ ਪਿੰਡ 'ਚ? ਅੱਛਾ।
ਜਿਹੜੀ ਬਿਆਲੀ ਤਰਤਾਲੀ ਹਜ਼ਾਰ ਨੌਕਰੀ ਦਿੱਤੀ ਹੈ, ਲਾਈਟ ਮਾਫ ਹੈਗੀ।
ਹਾਂ।
ਇਹ ਹੋਰ ਕੀ ਕਰਨਾ? ਇਹ ਤੋਂ ਬਾਅਦ ਹਜੇ ਦੋ ਮਹੀਨੇ ਬਣੇ ਨੂੰ ਹੋਇਆ, ਦੋ ਮਹੀਨੇ ਦੇ ਉਹਦੇ ਹੁੱਜਾ ਮਾਰੀ ਜਾਂਦੇ ਆ।
ਹੂੰ।
ਜਿੱਤੂਗਾ ਉਹ ਝਾੜੂ ਵਾਲਾ।
ਤੇ ਜੀਤ ਮਹਿੰਦਰ ਕਿਵੇਂ ਲੱਗਦਾ ਕਾਂਗਰਸ ਕੰਨੀਓ?
ਦੂਜੇ ਨੰਬਰ 'ਤੇ ਆ ਜੀ।
ਅੱਛਾ।
ਹਾਂਜੀ।
ਤੇ ਬੀਬਾ ਜੀ?
ਉਹਦਾ ਨਹੀਂ ਕਹਿ ਸਕਦੇ।
ਹੂੰ। ਕੰਮ ਕੁਮ ਸਾਰੇ ਹੋ ਗਏ ਪਿੰਡ 'ਚ ਪੂਰੇ?
ਨਹੀਂ, ਸਾਰੇ ਤਾਂ ਨਹੀਂ, ਸਾਰੇ ਤਾਂ ਕਿੱਥੇ ਹੁੰਦੇ, ਇਕੱਲੇ ਇਕੱਲੇ ਦੇ ਨਹੀਂ ਹੁੰਦੇ ਸਾਰੇ ਤਾਂ।
ਹੂੰ।
ਉਹ ਜਿਹੜੇ ਚੰਗੇ ਕਰੀ ਜਾਂਦੇ ਆ, ਜਿਵੇਂ ਨਵੀਂ ਪਾਰਟੀ ਬਣੀ ਆ।
ਅੱਛਾ।
ਹਾਂਜੀ।
ਹੂੰ। ਕਿਵੇਂ ਲੱਗਦਾ ਬਾਪੂ ਤੈਨੂੰ, ਕੌਣ ਜਿੱਤੂ ਬਠਿੰਡੇ ਤੋਂ?
ਬੰਟ ਜੀ ਮੁਕਾਬਲਾ ਜੀ ਨਾ ਜੀਤ ਮਹਿੰਦਰ ਤੇ ਸਿਮਰਤ ਕੌਰ ਦਾ।
ਅੱਛਾ। ਤੇ ਖੁੱਡੀਆਂ ਦਾ?
ਖੁੱਡੀਆਂ ਦਾ ਜੀ ਨਵਾਂ ਮੁੰਡਾ ਹਲੇ, ਉਹਨਾਂ ਇੱਕ ਤਾਂ ਪ੍ਰਚਾਰ ਕਰਨੀਓ ਵਰਕਰਾਂ ਕਰਨੀਓ ਪਿੱਛੇ ਹੈ ਜੀ।
ਅੱਛਾ।
ਅਸਲ ਵਰਕਰ ਦਾ ਵੀ ਸਟੈਂਡ ਹੁੰਦਾ ਜੀ, ਡਿਪੈਂਡ ਹੀ ਵਰਕਰਾਂ 'ਤੇ ਹੁੰਦਾ ਜੀ ਇਹ ਹੈਂ।
ਹੂੰ। ਹੂੰ। ਅੱਛਾ,
ਉਹਨਾਂ ਦੋਨਾਂ ਦਾ ਹੀ ਮੁਕਾਬਲਾ ਜੀ। ਫਿਰ ਹੁਣ ਕੋ ਪਰਮਾਤਮਾ ਦਾ ਅੱਗੇ ਜ਼ੋਰ ਨਹੀਂ ਕਿਸੇ ਦਾ।
ਠੀਕ ਹੈ।
ਹਾਂ, ਮੁਕਾਬਲਾ ਉਹਨਾਂ ਦੋਨਾਂ ਦਾ ਹੀ ਹੈ।
ਤੇ ਪਿਛਲੀ ਵਾਰ ਵੋਟ ਕਿਹਦੀ ਵਧੀ ਸੀ ਇੱਥੋਂ ਪਿੰਡ ਚੋਂ?
ਉਹਨਾਂ ਦੀ ਆਮ ਪਾਰਟੀ ਵਧੀਆ ਉੱਤੇ ਸਾਰੇ ਹੀ ਪੰਜਾਬ 'ਚ ਜੀ।
ਅੱਛਾ।
ਹਾਂ ਜੀ, ਅਸੀਂ ਵੀ ਸਾਰਿਆਂ ਨੇ ਆਮ ਪਾਰਟੀ ਨੂੰ ਪਾਈਆਂ ਸੀ, ਐਵੇਂ ਕਹਿ ਦਈਏ ਹੈਂ।
ਹੂੰ। ਤੇ ਹੁਣ ਕਿਹਨੂੰ ਪਾਉਂਗੇ?
ਹੁਣ ਹਾਲੇ ਕਿਸੇ ਦਾ ਮਨ ਨਹੀਂ ਬਣਿਆ, ਮੌਕਾ ਦੱਸੂ ਹੁਣ ਤਾਂ।
ਅੱਛਾ।
ਹਾਂ, ਹੁਣ ਮੌਕਾ ਦੱਸੂਗਾ ਜੀ, ਹੁਣ ਤਾਂ ਮੌਕਾ ਦੱਸੂ ਜੀ।
ਹਾਂ।
ਦੇਖਦੇ ਹਾਂ ਇਹਨਾਂ ਦੇ ਮੂੰਹ ਕਨੀ, ਫਿਰ ਉਹ ਜਿਹੇ ਹਿਸਾਬ ਨਾਲ ਅਸੀਂ ਦੇਖ ਲਾਂਗੇ।
ਹੂੰ।
ਹਾਂ ਜੀ।
ਵੈਸੇ ਕੀ ਉਹ ਮਾੜਾ ਮੋਟਾ ਜੱਜਮੈਂਟ ਤਾਂ ਹੋਊਗੀ ਬਾਪੂ?
ਉਹ ਹਾਲੇ ਕੋਈ ਜੱਜਮੈਂਟ ਜੀ, ਹਜੇ ਤਾਂ ਸਾਡੇ ਇੱਧਰ ਆਉਣੀ ਕੱਲ੍ਹ ਲੱਗੇ, ਹਾਲੇ ਕੀ ਜੱਜਮੈਂਟ ਇਹਨਾਂ ਦੀ
ਹੂੰ। ਅੱਛਾ।
ਸਾਡੇ ਗੱਲ ਨਹੀਂ ਚੱਲੀ ਅਜੇ ਪਿੰਡਾਂ 'ਚ।
ਬਈ ਇਹਨਾਂ ਦੇ। ਹਾਂ, ਹਜੇ ਬਸ ਨਾ। ਹਾਂ, ਕੱਲ੍ਹ ਪਹਿਲੇ ਦਿਨ ਖੁੱਡੀਆਂ ਸਾਹਿਬ ਆਏ ਸੀ, ਉਹ ਇੱਕ ਵਜੇ ਆਏ ਸੀ, ਅਸੀਂ ਘਰੇ ਸੁੱਤੇ ਪਏ ਸੀ, ਸਾਡੇ ਸੁੱਤੇ ਸੀ, ਆ ਕੇ ਮੁੜ ਗਏ, ਨਾ ਸਾਨੂੰ ਪ੍ਰਚਾਰ ਦਾ ਕੋਈ ਹਿਸਾਬ ਲੱਗਿਆ ਵੀ ਕੀ ਕਹਿ ਗਏ ਤੇ ਕੀ ਸੁਣਾ ਗਏ।
ਹੂੰ। ਹੂੰ। ਅੱਛਾ।
ਹਾਂ ਜੀ, ਐਵੇਂ ਤੁਹਾਨੂੰ ਗੱਪ ਮਾਰਦੇ ਵੀ ਅਸੀਂ ਆਹ ਕੁਛ ਸੁਣ ਲੈਣਾ।
ਹੂੰ। ਅੱਛਾ, ਪਿੰਡ 'ਚ ਕੰਮ ਕੁਮ ਹੋਏ ਨੇ?
ਤੇ ਕੋਈ ਸਾਰੇ ਤਾਂ ਨਹੀਂ ਆਏ, ਸਾਡੇ ਤਾਂ ਦੋ ਮੁਲਾਜ਼ਮ ਲੱਗਿਆ ਜੀ, ਇੱਕ ਤਾਂ ਜਲੰਧਰ ਅੱਜ ਡਿਊਟੀ ਕਰਦਾ ਮੇਰਾ ਭਤੀਜਾ, ਇੱਕ ਮੇਰੀ ਭਤੀਜੀ ਕਰਦੀ ਹੈ ਕਪੂਰਥਲੇ ਘਾਲੂ ਪਿੰਡ ਆ, ਉੱਥੇ ਕਲੀਨਿਕ ਵਾਲਿਆਂ 'ਚ।
ਹੂੰ। ਹੂੰ। ਹੂੰ।
ਅਸੀਂ ਤਾਂ ਹੁਣ ਵੋਟ ਉਹਨੂੰ ਸੋਚਾਂਗੇ, ਜੇ ਸਾਡੇ ਦੋ ਮੁਲਾਜ਼ਮ ਬਿਨਾਂ ਸਿਫਾਰਿਸ਼ ਤੋਂ ਲਾ ਕੇ ਗਰੀਬ ਆਦਮੀ ਦੇ।
ਅੱਛਾ।
ਹਾਂ ਜੀ।
ਚਲੋ, ਹੋਰ ਬਾਈ ਜੀ, ਕੀ ਲੱਗਦਾ ਮਾਹੌਲ ਮੂਲ ਵੋਟਾਂ ਦਾ?
ਵੇਖੋ ਜੀ, ਕੀ ਕਹਿ ਸਕਦੇ ਆ।
ਹੂੰ। ਹੁਣ ਕੌਣ ਜਿੱਤੂ ਬਠਿੰਡੇ ਤੋਂ ਐਤਕੀ?
ਹਾਂ, ਵੇਖੋ ਜੀ, ਹੁਣ ਤਾਂ ਮਨ ਅੱਕਿਆ ਪਿਆ ਜੀ, ਸਾਰਿਆਂ ਨੂੰ ਪਾ ਪਾ ਦੇਖ ਲਈਆਂ।
ਅੱਛਾ।
ਹਾਂਜੀ।
ਜੀਤ ਮਹਿੰਦਰ ਕਿਵੇਂ ਲੱਗਦਾ ਕਾਂਗਰਸ ਕੰਨੀਓ?
ਜੀਤ ਮਹਿੰਦਰ ਵੀ ਜੀ ਬਸ ਤੁਰਦਾ ਫਿਰਦਾ ਬੰਦਾ ਹੀ ਆ, ਕੋਈ ਖਾਸ ਗੱਲ ਨਜ਼ਾਰੇ ਵਾਲੀ ਗੱਲ ਨਹੀਂ।
ਅੱਛਾ।
ਹਾਂ, ਕਿਤੇ ਉੱਧਰ ਹੋ ਜਾਂਦਾ ਜੀ, ਕਿਤੇ ਉੱਧਰ ਹੋ ਜਾਂਦਾ।
ਹੂੰ।
ਬਸ ਮਨ ਅੱਕਿਆ ਪਿਆ, ਕਿਸੇ ਨੂੰ ਜੀ ਨਹੀਂ ਕਰਦਾ ਪਾਉਣ ਨੂੰ।
ਤੇ ਅਕਾਲੀ ਦਲ ਤੋਂ?
ਅਕਾਲੀ ਦਲ ਤੇ ਦੁਬਾਰੇ ਜੀ ਬਣ ਜਾ ਹੋਇਆ ਪਿਆ ਵੀ ਚੱਲ ਅਕਾਲੀ ਦਲ ਨੂੰ ਪਾ ਦਿਆਂਗੇ। ਅਕਾਲੀ ਦਲ ਨੇ ਕੰਮ ਬਹੁਤ ਵਧੀਆ ਕਰਿਆ ਜੀ, ਨੌਕਰੀਆਂ ਵੀ ਬਹੁਤ ਦਿੱਤੀਆਂ, ਸੜਕਾਂ ਛੁੜਕਾਂ ਵਧੀਆ ਬਣਾਈਆਂ ਅਤੇ ਬਾਕੀ ਜਿਹੜੇ ਮੁਲਾਜ਼ਮ ਆ ਸਾਡੇ ਪਿੰਡੋਂ ਬਹੁਤ ਲਵਾਏ ਆ ਅਕਾਲੀ ਦਲ ਨੇ।
ਹਾਂ। ਹੂੰ। ਹੂੰ। ਅੱਛਾ।
ਹਾਂਜੀ, ਕੰਮ ਵਧੀਆ ਕਰੇ ਆ। ਅਤੇ
ਤੇ ਆਮ ਆਦਮੀ ਪਾਰਟੀ ਨੂੰ ਕਿਵੇਂ ਵੇਖਦੇ ਹੋ, ਦੋ ਸਾਲ ਹੋ ਗਏ ਸਰਕਾਰ ਬਣੀ ਨੂੰ?
ਆਮ ਆਦਮੀ ਪਾਰਟੀ ਜੀ, ਸਾਡੇ ਪਿੰਡ ਤਾਂ ਕੋਈ ਨਜ਼ਾਰੇ ਵਾਲੀ ਗੱਲ ਆਈ ਨਹੀਂ, ਨਾ ਕੋਈ ਕੰਮ ਕੁੰਮ ਕਰਿਆ ਦੀਂਦਾ।
ਹੂੰ।
ਉੱਥੇ ਦੇ ਉੱਥੇ ਹੀ ਕੰਮ ਜੀ ਪਏ ਆ ਖੜ੍ਹੇ ਸੀਗੇ ਬਸ।
ਅੱਛਾ।
ਹਾਂ, ਅਕਾਲੀਆਂ ਨੇ ਮੋਟਰਾਂ ਮੋਟਰਾਂ ਵੀ ਬਥੇਰੀਆਂ ਲਵਾਈਆਂ ਜੀ ਸਾਡੇ ਪਿੰਡ 'ਚ,
ਹੂੰ।
ਬਹੁਤ ਕੰਮ ਕਰਿਆ ਉਹਨਾਂ ਨੇ
ਹੂੰ।
ਅਤੇ ਮੁਲਾ ਮੁਲਾਜ਼ਮ ਵੀ ਮੁੰਡੇ ਬਹੁਤ ਲਵਾਏ ਆ।
ਅੱਛਾ।
ਹਾਂਜੀ।
ਵੈਸੇ ਕੋਈ ਜੱਜਮੈਂਟ ਜੀ ਕੀ ਲੱਗਦੀ ਵੀ ਕੌਣ ਜਿੱਤ ਸਕਦਾ ਬਠਿੰਡੇ ਤੋਂ?
ਜੱਜਮੈਂਟ ਜੀ ਤਾਂ ਵੇਖੋ ਜੀ, ਲੋਕਾਂ ਦੀ ਹਵਾ ਹੀ ਹੁੰਦੀ ਆ ਕਿ ਕਿੱਧਰ ਨੂੰ ਹੋ ਜੇ, ਬਸ ਪਤਾ ਨਹੀਂ ਲੱਗਦਾ।
ਉਹ ਪਿੰਡ ਦੀ ਹਵਾ ਜੀ ਕੀ ਕਹਿੰਦੀ ਹੈ?
ਪਿੰਡ ਦੀ ਹਵਾ ਤਾਂ ਜੀ ਹਜੇ ਕਿਸੇ ਪਾਸੇ ਨਹੀਂ, ਐਵੇਂ ਆਖ ਕੇ ਹਾਂ, ਹਜੇ ਤਾਂ ਕਿਸੇ ਪਾਸੇ ਨਹੀਂ।
ਅੱਛਾ
ਹਜੇ ਤਾਂ ਟਿਕੇ ਜਿਹੇ ਬੈਠੇ ਲੋਕ, ਨਾ ਕੋਈ ਆਇਆ ਹਜੇ ਤੱਕ ਪਿੰਡ 'ਚ।
ਅੱਛਾ,
ਹਾਂਜੀ
ਚਲੋ ਬਾਈ, ਕੀ ਲੱਗਦਾ ਮਾਹੌਲ ਵੋਟਾਂ ਦਾ?
ਹਾਂਜੀ।
ਹਾਂਜੀ, ਸਤਿ ਸ੍ਰੀ ਅਕਾਲ ਜੀ।
ਕੀ ਲੱਗਦਾ ਮਾਹੌਲ ਬਾਈ?
ਮਾਹੌਲ ਬਹੁਤ ਵਧੀਆ ਜੀ।
ਅੱਛਾ, ਕੌਣ ਜਿੱਤੂ ਬਠਿੰਡੇ ਤੋਂ ਐਤਕੀ?
ਅ, ਮੈਂ ਤਾਂ ਜੀ ਮੈਂ ਮੌ- ਮੌਕੇ ਦਾ ਮੌਜੂਦਾ ਮੈਂਬਰ ਹਾਂ ਜੀ ਤੇ ਮੈਂ ਤਾਂ ਹੁਣ ਤੋਂ ਕਾਂਗਰਸ ਪਾਰਟੀ ਨਾਲ ਸੰਬੰਧਿਤ ਰੱਖਦਾ।
ਹਾਂ। ਅੱਛਾ।
ਠੀਕ ਹੈ ਨਾ ਜੀ। ਆਪਾਂ ਤਾਂ ਜਟਾਣਾ ਸਾਹਿਬ ਨਾਲ ਮੰਨ ਲਾ ਵੀ ਹੱਥ ਪੰਜੇ ਨਾਲ ਜੀ ਖੜੇ ਆ ਜੀ।
ਹਾਂ। ਅੱਛਾ, ਜੀਤ ਮਹਿੰਦਰ ਨੂੰ ਪਾਉਣੀ ਵੋਟ?
ਤੇ ਜਿੱਤੂ ਵੀ, ਹਾਂ, ਜੀਤ ਮਹਿੰਦਰ ਨੂੰ ਵੋਟ ਪਾਉਣੀ ਹੈ ਜੀ।
ਅੱਛਾ।
ਉਹਦੇ ਨਾਲ ਹੀ ਖੜੇ ਹਾਂ, ਜਟਾਣਾ ਸਾਹਿਬ ਦੇ ਨਾਲ ਹੀ ਖੜੇ ਆ ਜੀ ਆਪਾਂ ਤਾਂ।
ਹੂੰ।
ਤੇ ਜਿੱਤੂਗਾ ਵੀ ਲਾਜ਼ਮੀ ਜੀ।
ਕੰਮ ਕੁਮ ਹੋਇਆ ਪਿੰਡ 'ਚ ਕਿ ਨਹੀਂ ਹੋਏ?
ਕੰਮ ਹੋਇਆ ਜੀ, ਮੇਰੇ ਵਾਰਡ ਦੇ ਹੁਣ ਘੱਟੋ ਘੱਟ ਪੱਚੀ ਤੀਹ ਗਲੀਆਂ ਬਣਾਤੀਆਂ ਪੱਕੀਆਂ ਲੋਕਟ ਦੀਆਂ, ਬਹੁਤ ਕੰਮ ਹੋਇਆ ਜੀ।
ਅੱਛਾ।
ਹਾਰੇ ਹੋਏ ਬੰਦੇ ਨੇ ਇੰਨਾ ਕੰਮ ਕਰਾਇਆ ਤੇ ਫਿਰ ਜਿੱਤੂਗਾ ਲਾਜ਼ਮੀ ਆਪੇ ਹੀ।
ਹੂੰ।
ਤੇ ਸਾਡੀ ਹੁਣ ਮੌਜੂਦਾ ਦੋ ਸਾਲ ਹੋ ਗਏ ਜਿੱਤੇ ਹੋਏ ਨੂੰ ਤੇ ਸਾਡੇ ਕੋਈ ਕੰਮ ਨਹੀਂ ਹੋਇਆ ਜੀ।
ਅੱਛਾ।
ਹਾਂ, ਆਮ ਪਾਰਟੀ ਦੀ ਜਿਹੜੀ ਜਿੱਤੀ ਹੋਈ ਹੈ ਮੈਂ, ਦੋ ਸਾਲ ਹੋ ਗਏ ਸਾਡੇ ਕੋਈ ਕੰਮ ਨਹੀਂ ਹੋਇਆ ਜੀ।
ਹੂੰ। ਹੂੰ।
ਤੇ ਸਾਡੇ ਜਟਾਣਾ ਕਾਂਗਰਸ ਪਾਰਟੀ ਨੂੰ ਉਦੋਂ ਮੰਨ ਲਾ ਵੀ ਹਾਰਿਆ ਹੋਇਆ ਜਟਾਣਾ ਸਾਹਿਬ ਸੀ, ਉਹਨੇ ਵੀ ਦੋ ਸਾਲ ਵਧੀਆ ਸਾਡੇ ਬਾਈ ਕੰਮ ਕਰਿਆ ਜੀ, ਬਹੁਤ ਪੈਸੇ ਪੁੱਛਿਆ ਜੀ, ਬਹੁਤ ਕੰਮ ਕਰਿਆ ਤੇ ਜਿੱਤੂਗਾ ਵੀ ਲਾਜ਼ਮੀ, ਕਾਂਗਰਸ ਪਾਰਟੀ ਨਾਲ ਸੰਬੰਧ ਰੱਖਦਾ।
ਅੱਛਾ, ਚਲੋ ਬਾਈ ਜੀ, ਕੀ ਲੱਗਦਾ ਮਾਹੌਲ ਮੂਲ ਤੁਸੀਂ ਤੁਹਾਨੂੰ ਵੋਟਾਂ ਦਾ ਮਾਹੌਲ ਮੂਲ ਕੀ ਲੱਗਦਾ?
ਕਿਵੇਂ ਜੀ? ਠੀਕ ਹੈ ਜੀ।
ਅੱਛਾ, ਕੌਣ ਜਿੱਤੂ ਬਠਿੰਡੇ ਤੋਂ?
ਜੀਤ ਮਹਿੰਦਰ ਕਾਂਗਰਸ ਜਿੱਤ।
ਕਾਂਗਰਸ। ਅੱਛਾ, ਤੇ ਝਾੜੂ?
ਝਾੜੂ ਦਾ ਰਹੂਗਾ ਦੂਜੇ ਤੇ, ਤੀਜੇ ਨੰਬਰ ਤੇ।
ਤੇ ਬੀਬਾ ਜੀ ਅਕਾਲੀ ਦਲ?
ਦੂਜੇ ਤੇ।
ਅੱਛਾ, ਚਲੋ ਕੰਮ ਕੁਮ ਹੋਏ ਪਿੰਡ 'ਚ?
ਹੂੰ। ਹੋਏ ਐਂ ਤਾਂ।
ਅੱਛਾ, ਨਸ਼ਾ ਨੁਸ਼ਾ ਬੰਦ ਹੋ ਗਿਆ?
ਹੂੰ। ਨਾ ਨਾ, ਦੁੱਗਣਾ ਦਾ ਭਾਵੇਂ ਹੋ ਗਿਆ ਹੋਵੇ।
ਅੱਛਾ।
ਹਾਂ,
ਹਾਂ।
ਦੁੱਗਣਾ ਦੁੱਗਣੇ ਦਾ ਵੀ ਚੌਗਣਾ ਹੋ ਗਿਆ।
ਹਾਂ।
ਕੱਲੇ ਇੱਥੇ ਨਹੀਂ, ਆਲੇ ਦੁਆਲੇ ਸਾਰੇ ਪਿੰਡਾਂ 'ਚ ਹੀ।
ਅੱਛਾ,
ਹਾਂ।
ਕੋਈ ਫਰਕ ਲੱਗਦਾ ਸਰਕਾਰ ਤੇ ਪਹਿਲੀਆਂ ਸਰਕਾਰਾਂ 'ਚ ਕੋਈ?
ਫਰਕ ਕੋਈ ਫਰਕ ਨਹੀਂ, ਉਹੀ ਚੀਜ਼ ਉਹ ਆ ਯਾਰ, ਉਹੀ ਹੈ ਇਹ ਹੈ, ਇੱਕੋ ਹੀ ਗੱਲ ਹੈ, ਕੋਈ ਫਰਕ ਨਹੀਂ।
ਜਿਵੇਂ ਸਰਕਾਰ ਕਹਿੰਦੀ। ਅੱਛਾ, ਕੋਈ ਫਰਕ ਨਹੀਂ ਲੱਗਦਾ।
ਨਸ਼ਾ ਤਾਂ ਦੁੱਗਣਾ ਵਿਕੀ ਜਾਂਦਾ।
ਹੂੰ। ਜਿਵੇਂ ਕਹਿੰਦੇ ਆ ਵੀ ਅਸੀਂ ਨੌਕਰੀਆਂ ਬਹੁਤ ਦਿੱਤੀਆਂ, ਨਸ਼ਾ ਬੰਦ ਕਰਤਾ।
ਹਾਂ ਵੀ ਨੌਕਰੀਆਂ ਥੋੜ੍ਹੀਆਂ ਘਣੀਆਂ ਮਿਲੀਆਂ ਨੇ ਲੋਕਾਂ ਨੂੰ, ਇਹ ਤਾਂ ਕਹਿੰਦੇ ਆ, ਦਿੱਤੀਆਂ ਨੇ।
ਹਾਂ।